ਕੀ ਤੁਸੀਂ ਕਦੇ ਆਪਣਾ ਦੇਸ਼ ਬਣਾਉਣ ਬਾਰੇ ਸੋਚਿਆ ਹੈ? ਸ਼ਾਇਦ ਨਹੀਂ, ਪਰ ਯੂਕੇ ਦੇ ਡੈਨੀਅਲ ਜੈਕਸਨ ਨੇ ਵੀਹ ਸਾਲਾਂ ਦੀ ਉਮਰ ਦੇ ਵਿੱਚ ਇਸ ਨੂੰ ਹਕੀਕਤ ਦੇ ਵਿੱਚ ਬਦਲ ਦਿੱਤਾ ਹੈ। ਕੀ ਤੁਸੀਂ ਕਦੇ ਸੋਚਿਆ ਹੈ ਕਿ ਇੱਕ ਵੀਹ ਸਾਲ ਦਾ ਮੁੰਡਾ ਜੰਗਲ ਦੇ ਵਿਚਕਾਰ ਆਪਣਾ ਦੇਸ਼ ਬਣਾ ਸਕਦਾ ਹੈ, ਉਹ ਵੀ ਝੰਡੇ, ਸੰਵਿਧਾਨ, ਪਾਸਪੋਰਟ ਅਤੇ ਨਾਗਰਿਕਾਂ ਦੇ ਨਾਲ? ਇਹ ਕੋਈ Filmy ਕਹਾਣੀ ਨਹੀਂ ਹੈ, ਸਗੋਂ ਇੱਕ ਸੱਚੀ ਘਟਨਾ ਹੈ। ਬ੍ਰਿਟੇਨ ਦੇ ਡੈਨੀਅਲ ਜੈਕਸਨ ਨੇ ਯੂਰਪ ਦੇ ਵਿਵਾਦਿਤ ਖੇਤਰ ਤੇ ਫ੍ਰੀ ਰਿਪਬਲਿਕ ਆਫ ਵਰਡਿਸ ਨਾਮਕ ਇੱਕ ਮਾਈਕਰੋਨੇਸ਼ਨ ਬਣਾਇਆ। ਉਸਨੇ ਆਪਣੇ ਆਪ ਨੂੰ ਰਾਸ਼ਟਰਪਤੀ ਘੋਸ਼ਿਤ ਕੀਤਾ, ਚਾਰ ਸੌ ਤੋਂ ਵੱਧ ਲੋਕਾਂ ਨੂੰ ਨਾਗਰਿਕਤਾ ਦਿੱਤੀ ਅਤੇ ਪਾਸਪੋਰਟ ਵੀ ਜਾਰੀ ਕੀਤੇ। ਆਓ ਜਾਣਦੇ ਹਾਂ ਕਿ ਇਸ ਵਿਲੱਖਣ ਦੇਸ਼ ਦੀ ਪੂਰੀ ਕਹਾਣੀ, ਜੋ ਇੱਕ ਸੁਪਨੇ ਨਾਲ ਸ਼ੁਰੂ ਹੋਈ ਸੀ ਅਤੇ ਹੁਣ ਦੁਨੀਆ ਦੀਆਂ ਸੁਰਖੀਆਂ 'ਚ ਹੈ। ਇਹ ਵਿਲੱਖਣ ਦੇਸ਼ ਯੂਰਪ ਦੇ ਦੋ ਦੇਸ਼ਾਂ ਕ੍ਰੋਏਸ਼ੀਆ ਅਤੇ ਸਰਬੀਆ ਵਿਚਕਾਰ ਇੱਕ ਵਿਵਾਦਿਤ ਜ਼ਮੀਨ ਤੇ ਸਥਿਤ ਹੈ। ਇਸ ਜਗ੍ਹਾ ਨੂੰ ਪਾਕੇਟ ਥ੍ਰੀ ਕਿਹਾ ਜਾਂਦਾ ਹੈ, ਜਿੱਥੇ ਦੋਵਾਂ ਦੇਸ਼ਾਂ ਦਾ ਕੋਈ ਅਧਿਕਾਰਤ ਦਾਅਵਾ ਨਹੀਂ ਹੈ। ਇਸ ਖਾਲੀ ਇੱਕ ਸੌ ਪੱਚੀ ਏਕੜ ਜ਼ਮੀਨ ਤੇ ਡੈਨੀਅਲ ਨੇ ਆਪਣੇ ਦੇਸ਼ ਦੀ ਨੀਂਹ ਰੱਖੀ ਅਤੇ ਆਪਣੇ ਆਪ ਨੂੰ ਰਾਸ਼ਟਰਪਤੀ ਘੋਸ਼ਿਤ ਕੀਤਾ। ਡੈਨੀਅਲ ਨੇ ਕਿਹਾ ਕਿ ਵਰਡਿਸ ਦਾ ਸੁਪਨਾ ਉਸ ਨੂੰ ਉਦੋਂ ਆਇਆ ਜਦੋਂ ਉਹ ਸਿਰਫ ਚੌਦਾਂ ਸਾਲਾਂ ਦਾ ਸੀ। ਇਸ ਦੀ ਸ਼ੁਰੂਆਤ ਦੋਸਤਾਂ ਨਾਲ ਇੱਕ ਮਜ਼ੇਦਾਰ ਪ੍ਰਯੋਗ ਦੇ ਤੌਰ ਤੇ ਹੋਈ ਸੀ, ਪਰ ਦੋ ਹਜ਼ਾਰ ਉੱਨੀ ਵਿੱਚ ਉਸਨੇ ਰਸਮੀ ਤੌਰ ਤੇ ਤੀਹ ਮਈ ਨੂੰ ਵਰਡਿਸ ਦੀ ਆਜ਼ਾਦੀ ਦਾ ਐਲਾਨ ਕੀਤਾ। ਹੁਣ ਇਸ ਸੂਖਮ ਰਾਸ਼ਟਰ ਦੀ ਆਪਣੀ ਸਰਕਾਰ, ਝੰਡਾ, ਮੁਦਰਾ ਅਤੇ ਲਗਭਗ ਚਾਰ ਸੌ ਨਾਗਰਿਕ ਨੇ। ਵਰਡਿਸ ਆਪਣੇ ਨਾਗਰਿਕਾਂ ਨੂੰ ਪਾਸਪੋਰਟ ਵੀ ਜਾਰੀ ਕਰਦਾ ਹੈ। ਡੈਨੀਅਲ ਨੇ ਸਪਸ਼ਟ ਤੌਰ ਤੇ ਕਿਹਾ ਹੈ ਕਿ ਉਹਨਾਂ ਦੀ ਵਰਤੋਂ ਅੰਤਰਰਾਸ਼ਟਰੀ ਯਾਤਰਾ ਲਈ ਨਹੀਂ ਕੀਤੀ ਜਾਣੀ ਚਾਹੀਦੀ। ਇਸ ਦੇ ਬਾਵਜੂਦ ਕੁਝ ਲੋਕਾਂ ਨੇ ਉਹਨਾਂ ਦੀ ਵਰਤੋਂ ਸਰਹੱਦਾਂ ਪਾਰ ਕਰਨ ਲਈ ਕੀਤੀ ਹੈ। ਵਰਡਿਸ ਦਾ ਬਹੁਤ ਹਿੱਸਾ ਸੰਘਣੇ ਜੰਗਲ ਨਾਲ ਢੱਕਿਆ ਹੋਇਆ ਹੈ ਅਤੇ ਕਿਸ਼ਤੀ ਰਾਹੀਂ ਪਹੁੰਚ ਕੀਤੀ ਜਾ ਸਕਦੀ ਹੈ। ਸਭ ਤੋਂ ਨੇੜਲਾ ਵੱਡਾ ਸ਼ਹਿਰ ਨਦੀ ਦੇ ਪਾਰ ਕ੍ਰੋਏਸ਼ੀਆ ਦਾ ਓਸੀਜੇਕ ਹੈ। ਸਰਕਾਰੀ ਭਾਸ਼ਾਵਾਂ ਅੰਗਰੇਜ਼ੀ, ਕ੍ਰੋਏਸ਼ੀਅਨ ਅਤੇ ਸਰਬੀਅਨ ਹਨ, ਜੋ ਕਿ ਮੁਦਰਾ ਯੂਰੋ ਹੈ। ਜਦੋਂ ਜੈਕਸਨ ਦਾ ਸੁਪਨਾ ਹੌਲੀ-ਹੌਲੀ ਆਕਾਰ ਲੈ ਰਿਹਾ ਸੀ, ਅਕਤੂਬਰ ਦੋ ਹਜ਼ਾਰ ਤੇਈ ਵਿੱਚ ਉਸ ਨੂੰ ਇੱਕ ਵੱਡਾ ਝਟਕਾ ਲੱਗਾ। ਕ੍ਰੋਏਸ਼ੀਆ ਪੁਲਿਸ ਨੇ ਉਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ, ਦੇਸ਼ ਤੋਂ ਕੱਢ ਦਿੱਤਾ ਅਤੇ ਭਵਿੱਖ ਦੇ ਵਿੱਚ ਦਾਖਲ ਹੋਣ ਤੋਂ ਰੋਕ ਦਿੱਤਾ। ਜੈਕਸਨ ਦਾ ਕਹਿਣਾ ਹੈ ਕਿ ਸਾਨੂੰ ਦੱਸਿਆ ਗਿਆ ਸੀ ਕਿ ਅਸੀਂ ਮਾਤ ਭੂਮੀ ਲਈ ਖਤਰਾ ਹਾਂ, ਪਰ ਕੋਈ ਠੋਸ ਕਾਰਨ ਨਹੀਂ ਦੱਸੇ ਗਏ। ਚਾਰ ਦੋਸਤਾਂ ਨਾਲ ਸ਼ੁਰੂ ਹੋਇਆ ਇਹ ਸਫ਼ਰ ਹੁਣ ਚਾਰ ਸੌ ਨਾਗਰਿਕਾਂ ਤੱਕ ਪਹੁੰਚ ਗਿਆ ਅਤੇ ਹਜ਼ਾਰਾਂ ਲੋਕਾਂ ਨੇ ਇੱਥੇ ਵਸਣ ਦੀ ਇੱਛਾ ਪ੍ਰਗਟ ਕੀਤੀ ਹੈ। ਨਾਗਰਿਕਤਾ ਲਈ ਜੈਕਸਨ ਅਤੇ ਉਸਦੀ ਟੀਮ ਤਜਰਬੇ ਅਤੇ ਹੁਨਰਾਂ ਨੂੰ ਤਰਜੀਹ ਦਿੰਦੇ ਹੈ, ਜਿਵੇਂ ਕਿ ਦਵਾਈ, ਸੁਰੱਖਿਆ ਜਾਂ ਪ੍ਰਸ਼ਾਸਨ ਨਾਲ ਸੰਬੰਧਿਤ ਪੇਸ਼ੇਵਰ। ਡੈਨੀਅਲ ਜੈਕਸਨ ਦਾ ਵਿਲੱਖਣ ਪ੍ਰਯੋਗ ਨਾ ਸਿਰਫ ਦਲੇਰਾਨਾ ਹੈ, ਸਗੋਂ ਦੁਨੀਆ ਨੂੰ ਵੀ ਇਹ ਵੀ ਦਰਸਾਉਂਦਾ ਹੈ ਕਿ ਇੱਕ ਵਿਚਾਰ ਜਦੋਂ ਜਨੂੰਨ ਅਤੇ ਸਖਤ ਮਿਹਨਤ ਨਾਲ ਜੁੜਿਆ ਹੁੰਦਾ ਹੈ ਤਾਂ ਅਸੰਭਵ ਨੂੰ ਸੰਭਵ ਬਣਾ ਦਿੰਦਾ ਹੈ। ਵਰਡਿਜ਼ ਭਾਵੇਂ ਅਜੇ ਇੱਕ ਮਾਨਤਾ ਪ੍ਰਾਪਤ ਰਾਸ਼ਟਰ ਨਹੀਂ ਹੈ, ਪਰ ਇਹ ਯਕੀਨੀ ਤੌਰ ਤੇ ਆਜ਼ਾਦੀ ਦਾ ਇੱਕ ਨਵਾਂ ਅਰਥ ਪੈਦਾ ਕਰ ਰਿਹਾ ਹੈ।